ਜਦੋਂ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ ਹੈ, ਤੇ ਤੁਸੀਂ ਉਹਦੇ ਧੀਆਂ ਪੁੱਤਰ ਆ, ਤੇ ਫਿਰ ਸਾਰੀਆਂ ਮੰਗਾਂ ਸੁਣਦਾ ਕਿਉਂ ਨਹੀਂ ਤੁਹਾਡੀਆਂ? ਇੱਕ ਸਿੰਪਲ ਜਿਹਾ ਲੌਜਿਕ ਹੈ। ਕੋਈ ਦੋਸਤ ਯਾਰ ਹੈ, ਮਿੱਤਰ ਹੈ, ਰਿਸ਼ਤੇਦਾਰੀ ਹੈ, ਤੁਸੀਂ ਉਹਦੇ ਕੋਲ ਕੁਝ ਮੰਗਣ ਲਈ ਫੋਨ ਲਾਉਂਦੇ ਹੋ, ਹਾਂਜੀ, ਉਹ ਅੱਗੋਂ ਬਹਾਨਾ ਬਣਾ ਦਿੰਦਾ ਹੈ, ਤੁਹਾਨੂੰ ਨਹੀਂ ਦਿੰਦਾ। ਚਲੋ ਲੰਘ ਗਿਆ ਸਮਾਂ, 15 ਦਿਨਾਂ ਬਾਅਦ ਤੁਹਾਡੀ ਕੋਈ ਹੋਰ ਲੋੜ ਪਈ, ਤੁਸੀਂ ਫੇਰ ਕੰਮ ਫੋਨ ਲਾਇਆ ਤੇ ਉਹਨੇ ਤੁਹਾਡਾ ਫੇਰ ਇਗਨੋਰ ਕਰ ਦਿੱਤਾ, ਤੁਹਾਡੀ ਗੱਲ ਨੂੰ ਨਹੀਂ ਸੁਣਿਆ। ਕਰ ਲਓ ਦੋ ਤਿੰਨ ਵਾਰ ਇਦਾਂ ਹੋਰ ਹੋ ਗਿਆ, ਹੁਣ ਪੰਜ ਛੇ ਵਾਰ ਇਦਾਂ ਹੋ ਗਿਆ ਕਿ ਜਦੋਂ ਤੁਹਾਨੂੰ ਕੋਈ ਲੋੜ ਪੈਂਦੀ ਤੁਸੀਂ ਉਹਨੂੰ ਫੋਨ ਲਾਉਂਦੇ ਜੇ ਤੇ ਉਹ ਤੁਹਾਡੀ ਗੱਲ ਨਹੀਂ ਮੰਨਦਾ, ਨਾਂਹ ਕਰ ਦਿੰਦਾ ਹੈ। ਮੇਰਾ ਪ੍ਰਸ਼ਨ ਇਹ ਹੈ ਕਿ ਹੁਣ ਇੱਕ ਦਿਨ ਉਹਦਾ ਫੋਨ ਆ ਗਿਆ, ਮਨ 'ਚ ਕੀ ਆਇਆ ਪਿਆਰਿਓ? ਜੋ ਵੀ ਇਹ ਕਹੇਗਾ ਨਾਂਹ ਕਰਨੀ ਹੈ, ਜੋ ਵੀ ਇਹ ਕਹੇਗਾ। ਇਦਾਂ ਹੀ ਹੁੰਦਾ ਨਾ, ਫੋਨ ਨਹੀਂ ਚੱਕਾਂਗਾ ਜਾਂ ਜੇ ਚੱਕਾਂਗਾ ਤੇ ਪਹਿਲਾਂ ਹੀ ਇਹਨੇ ਜੋ ਮਰਜ਼ੀ ਮੰਗਿਆ ਨਾਂਹ ਹੀ ਆ, ਭਾਵੇਂ ਇੱਥੇ ਚੀਜ਼ ਪਈ ਹੋਈ, ਨਾਂਹ ਹੀ ਕਰਨੀ ਆਪਾਂ। ਜਦੋਂ ਗੁਰੂ ਨੇ ਆਵਾਜ਼ ਮਾਰੀ, ਪੁੱਤਾ ਕੇਸ ਰੱਖ, ਨਾ। ਗੁਰੂ ਨੇ ਆਵਾਜ਼ ਮਾਰੀ, ਪੁੱਤ ਬਾਣੀ ਪੜ੍ਹਿਆ ਕਰ, ਨਾ। ਗੁਰੂ ਸਾਹਿਬ ਨੇ ਆਵਾਜ਼ ਮਾਰੀ, ਪੁੱਤ ਅੰਮ੍ਰਿਤ ਛਕ ਲੈ, ਨਾ। ਗੁਰੂ ਸਾਹਿਬ ਨੇ ਜਦੋਂ ਜਿੰਨੀਆਂ ਆਵਾਜ਼ਾਂ ਮਾਰੀਆਂ ਨਾ, ਹੁਣ ਕੀ ਕਰਨਾ ਹੈ? ਜਾ, ਜਾ ਕੇ ਅਰਦਾਸ ਕਰ। ਅੱਛਾ, ਗੁਰੂ ਸਾਹਿਬ ਨਾਂਹ ਕਰਦੇ ਫਿਰ? ਕਰ ਵੀ ਦੇਣਗੇ ਤੇ ਆਪਾਂ ਕੀ ਕਰ ਲਾਂਗੇ? ਕਰਦੇ ਵੀ ਜੇ, ਕਰਦੇ ਵੀ ਜੇ। ਜਦੋਂ ਮਹਾਰਾਜ ਆ ਜਾਣ ਨਾ, ਉਹ ਕਰਦੇ ਵੀ ਜੇ। ਜਦੋਂ ਉਹਦੇ ਪਿਆਰਿਆਂ ਨੂੰ ਕੋਈ ਦੁੱਖ ਪਹੁੰਚਾਉਂਦਾ ਹੈ ਤੇ ਗੁਰੂ ਸਾਹਿਬ ਨਾਂਹ ਕਰਦੇ ਆ ਪਿਆਰਿਓ। ਤੁਸੀਂ ਪੜ੍ਹਦੇ ਹੋ ਰੋਜ਼, ਸੰਤਨ ਦੁੱਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਜਦੋਂ ਗੁਰਬਾਣੀ ਨੂੰ ਸਹੀ ਵਿਸ਼ਰਾਮ ਨਹੀਂ ਕਰੋਗੇ, ਦਓਗੇ ਵਿੱਚ, ਤੁਹਾਨੂੰ ਅਰਥ ਨਹੀਂ ਸਮਝ ਆਊਗਾ। ਹੁਣ ਅਸੀਂ ਵਿਸ਼ਰਾਮ ਦੇ ਕੇ ਪੜ੍ਹੀ, ਤੁਹਾਨੂੰ ਆਪੇ ਅਰਥ ਸਮਝ ਆ ਗਿਆ। ਸਮਝ ਆ ਗਈ ਨਾ ਗੱਲ? ਹੁੰਦਾ ਹੈ ਭਾਈ।